ਸਾਥੀਓ, ਕਹਿੰਦੇ ਨਾ ਕੋਈ ਪਰਚਾ ਨਾ ਕੋਈ ਨਜਾਇਜ਼ ਖਰਚਾ, ਫਿਰ ਵੀ PB32 ਤੇ ਵੀਡੀਓ ਪਾਉਣ ਤੋਂ ਬਾਅਦ ਸਾਰੇ ਪਾਸੇ ਹੋ ਗਈ ਚਰਚਾ। ਔਰ ਸਾਡੀ ਟੋਕਾ ਮਸ਼ੀਨ ਕਹਿੰਦੇ ਚੱਕ ਹੋਈ ਸੀਗੀ, ਵੀਡੀਓ ਪੈਣ ਤੋਂ ਬਾਅਦ ਹੱਲ ਸਾਡਾ ਹੋ ਗਿਆ ਜੈਸੇ ਤੈਸੇ। ਸਾਥੀਓ, ਅੰਕਲ ਜੀ ਦੱਸਦੇ ਆ, ਖੁਸ਼ ਹੋ ਕੇ ਦੱਸਦੇ ਆ, ਕਹਿੰਦੇ ਕੱਲ ਤੁਸੀਂ ਸਾਡੀ PB32 ਤੇ ਖਬਰ ਕੀ ਪਾਈ, ਜਿਹੜੇ ਵਿਅਕਤੀ ਸਾਡੀ ਟੋਕਾ ਮਸ਼ੀਨ ਚੱਕ ਕੇ ਲੈ ਕੇ ਗਏ ਸੀ ਵਾਪਸ ਆ ਕੇ ਮੋੜ ਗਏ ਆ ਸਾਡੇ ਪੈਸੇ। ਸਾਥੀਓ, ਟੋਕਾ ਮਸ਼ੀਨ ਦੇ ਦੇ ਗਏ ਆ ਪੈਸੇ। ਸਾਥੀਓ, ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਕੱਲ ਇਸੇ ਜਗ੍ਹਾ ਤੋਂ ਸ਼ਾਮੀ 8 ਵਜੇ ਅਸੀਂ ਵੀਡੀਓ ਪੇਸ਼ ਕੀਤੀ ਸੀਗੀ ਕਿ ਅੰਕਲ ਜੀ ਦੀ ਦੁਕਾਨ ਤੋਂ, ਤੀਰਥਰਾਮ ਅੰਕਲ ਜੀ ਦੀ ਦੁਕਾਨ ਤੋਂ ਆਹ ਟੋਕਾ ਮਸ਼ੀਨ ਇਹਦੇ ਨਾਲ ਦੀ ਕੋਈ ਆਇਆ ਤੇ ਲੈ ਗਿਆ। ਫਿਰ ਉਸ ਤੋਂ ਬਾਅਦ ਜਦੋਂ ਵੀਡੀਓ ਪਈ ਆ ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿਣਾ ਹੁੰਦਾ ਕਿ ਤੁਹਾਡਾ ਵਰਦਾਨ ਹੈ, ਤੁਹਾਡਾ ਪ੍ਰਤਾਪ ਹੈ, ਤੁਸੀਂ ਸਾਡੀ ਗੱਲ ਨੂੰ ਤਰਜੀਹ ਦਿੰਦੇ ਆ, ਤਵੱਕੋ ਦਿੰਦੇ ਆ, ਤਾਂ ਗੱਲ ਪੂਰੇ ਪੰਜਾਬ 'ਚ ਪਹੁੰਚ ਜਾਂਦੀ ਆ। ਉਹ ਦਿਨ ਹਾਫ ਐਨ ਆਰ ਮੈਨੂੰ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਬੰਦੇ ਕਿੱਥੋਂ ਦੇ ਆ, ਔਰ ਫਿਰ ਜਿਹੜੇ ਬੰਦੇ ਟੋਕਾ ਮਸ਼ੀਨ ਲੈ ਕੇ ਗਏ ਸੀ ਉਹਨਾਂ ਦੀ ਵੀ ਕਾਲ ਆ ਗਈ ਕਿ ਅਸੀਂ ਜੀ ਗਲਤੀ ਨਾਲ ਲੈ ਆਏ ਹਾਂ। ਤਾਂ ਮੈਂ ਕਿਹਾ ਗਲਤੀ ਫਿਰ ਆਪਣੀ ਮੰਨੋ, ਜਾ ਕੇ ਰਿਅਲਾਈਜ਼ ਕਰੋ। ਅੰਕਲ ਜੀ ਤੋਂ ਜਾਣ ਲੈਂਦੇ ਹਾਂ। ਅੰਕਲ ਜੀ, ਫਿਰ ਗਲਤੀ ਮੰਨ ਲਈ ਆ ਕੇ ਉਹਨਾਂ ਨੇ?
ਹਾਂਜੀ, ਉਹਨਾਂ ਨੇ ਮਾਫੀ ਮੰਗੀ ਆ ਅਤੇ ਸਾਡੀ ਕਹਿੰਦੇ ਬਹੁਤ ਬੇਇੱਜ਼ਤੀ ਬਹੁਤ ਹੋਈ ਆ ਪਿੰਡ 'ਚ ਵੀ ਵੀਡੀਓ ਦੇਖ ਕੇ ਤਾਂ ਅਸੀਂ ਕਹਿੰਦੇ ਸਵੇਰੇ ਸਾਝਰੇ ਆ ਗਏ, ਕਹਿੰਦੇ ਤੁਸੀਂ ਪੈਸੇ ਜਿੰਨੇ ਹੈਗੇ ਲੈ ਲਓ ਅਤੇ ਸਾਨੂੰ ਮਾਫੀ ਦਿਓ ਭਈ ਅਸੀਂ ਨਿਆਣਿਆਂ ਨੇ।
ਫਿਰ ਤੁਸੀਂ ਮਾਫੀ ਦੇਤੀ?
ਹੋਰ ਜੀ, ਫਿਰ ਹੁਣ ਕੀ ਕਰਦੇ, ਹੁਣ ਉਹਨਾਂ ਨੂੰ ਮਾਫ ਕਰ ਦਿੱਤਾ, ਉਹ ਪੈਸੇ ਪੂਸੇ ਦੇ ਗਏ ਆ ਜੋ ਵੀ।
ਪੈਸੇ ਕਿੰਨੇ ਸੀਗੇ ਟੋਕਾ ਮਸ਼ੀਨ ਦੇ ਤੇ ਉਹ ਕਿੰਨੇ ਦੇ ਕੇ ਗਏ ਆ?
ਉਹ ਤਕਰੀਬਨ 1500 ਦੀ 1500 ਦੇ ਗਏ ਉਹ।
ਠੀਕ ਆ, ਉਹ ਦੇ ਗਏ ਆ। ਕੋਈ ਡਿਸਕਾਊਂਟ ਤਾਂ ਨਹੀਂ ਦਿੱਤਾ ਤੁਸੀਂ ਫਿਰ?
ਹਾਂਜੀ, ਉਹ ਦੇ ਨਹੀਂ, ਉਹ ਤਾਂ ਨਹੀਂ।
ਪੁੱਛਿਆ ਤਾਂ ਨਹੀਂ ਵੀ ਫੀਏਟ ਗੱਡੀਆਂ ਕਿਉਂ ਨਹੀਂ ਵਿਕਦੀਆਂ? ਹੈਂ, ਕੱਲ ਕਹਿੰਦੇ ਫੁਰਨਾ ਫੁਰਿਆ, ਪੁੱਛ ਲੈਣਾ ਸੀ ਕਿ ਫੀਏਟ ਗੱਡੀਆਂ ਕਿਉਂ ਨਹੀਂ ਵਿਕਦੀਆਂ।
ਆਹੋ, ਕਹਿੰਦਾ ਮੇਰਾ ਤਾਂ ਇੱਕ ਇੱਕ ਪੁੱਤ ਵਾ, ਮੈਂ ਬਹੁਤ ਗਲਤੀ ਨਿਆਣਿਆਂ ਨੇ ਕੀਤੀ ਹੈ ਪੀਤੀ ਖਾਧੀ ਕਰਕੇ, ਕਹਿੰਦਾ ਇੱਦਾਂ ਅਤੇ ਹਾਂਜੀ।
ਚਲੋ ਜੇ ਅਣਗਹਿਲੀ ਹੋ ਗਈ, ਸਾਡਾ ਕੰਮ ਹੈ ਅਵੇਅਰਨੈਸ ਦਾ ਕਿ ਕੱਲ ਨੂੰ ਕੋਈ ਹੋਰ ਇਦਾਂ ਦੀ ਗਲਤੀ ਨਾ ਕਰੇ, ਕਿਉਂਕਿ ਉਹਨਾਂ ਲਈ ਤਾਂ ਗਲਤੀ ਆ, ਪਰ ਇੱਕ ਦੁਕਾਨਦਾਰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹਿੰਦਾ ਦੁਕਾਨ ਤੇ, ਡਿਊਟੀ ਦਿੰਦਾ, ਮਾਲ ਖਰੀਦਦਾ, ਉਹਦਾ ਘਰ ਪਤਾ ਨਹੀਂ ਕਿੱਦਾਂ ਚੱਲਦਾ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ। ਹਾਂਜੀ।
ਇਹ ਵੀ ਸੋਚਣਾ ਚਾਹੀਦਾ। ਤੁਸੀਂ ਕਿਸੇ ਨਾਲ ਐਦਾਂ ਹਰਕਤ ਕਰਦੇ ਹੋ ਤਾਂ ਬੰਦਾ ਤਾਂ ਪਰੇਸ਼ਾਨ ਹੁੰਦਾ ਨਾ। ਤੁਹਾਡੇ ਹੁਣ ਪਰੇਸ਼ਾਨੀ ਹੈਗੀ ਦਿਮਾਗ ਤੇ?
ਹੋਰ ਜੀ। ਨਹੀਂ, ਹੁਣ ਤਾਂ ਹੈ ਨਹੀਂ, ਉੱਦਾਂ ਪਹਿਲਾਂ ਤਾਂ ਕੋਈ ਰਸਤਾ ਦਿਖਦਾ ਨਹੀਂ ਉਥੋਂ। ਮੈਂ ਤਾਂ ਹੁਣ ਜੇ ਕੋਈ ਪੈਦਲ ਲੈ ਕੇ ਜਾਂਦਾ ਤਾਂ ਮੈਂ ਪਰੇ 'ਤੇ ਹੀ ਸਟੇਸ਼ਨ 'ਤੇ ਜਾ ਕੇ ਵੀ ਆਇਆ, ਮੈਂ ਕਿਹਾ ਸ਼ਾਇਦ ਕੋਈ ਰਾਹ ਜਾਂਦਾ ਜੁੰਦਾ ਟੱਕਰ ਜਾਵੇ।
ਹੁਣ ਖੁਸ਼ੀ ਆ ਕਿ ਨਹੀਂ ਕਿ ਹੱਕ ਦੀ ਕਮਾਈ ਕਿਤੇ ਨਹੀਂ ਗਈ?
ਅਤੇ ਹੁਣ ਬਹੁਤ ਵਧੀਆ। ਹਾਂ ਜੀ, ਉਹ 100 ਰੁਪਈਆ ਤਾਂ ਬਚਣਾ ਸੀ, ਇਹ ਸਾਡਾ ਤਾਂ 1400 ਰੁਪਈਆ ਕੋਲੋਂ ਚਲੇ ਗਿਆ ਸੀਗਾ। ਇਹ ਤਾਂ ਤੁਹਾਡੀ PB32 ਵਾਲਿਆਂ ਦੀ ਬਹੁਤ ਜ਼ਿਆਦਾ ਮਿਹਨਤ ਵਾ ਜਿਨ੍ਹਾਂ ਨੇ ਅਤੇ ਕਮਾਲ ਕਰ ਦਿੱਤੀ ਆ। ਬੜੀ ਦੂਰੋਂ ਦੂਰੋਂ ਸਾਨੂੰ ਰਿਸ਼ਤੇਦਾਰ ਇੰਗਲੈਂਡ ਕੈਨੇਡਾ ਵੀ ਸੀਗੇ, ਉਹਨਾਂ ਦੇ ਵੀ ਫੋਨ ਆ ਗਏ, ਤੁਸੀਂ ਕਹਿੰਦੇ ਮਸ਼ੀਨਾਂ ਵੰਡੀ ਜਾਂਦੇ, ਲਟਾਈ ਜਾਂਦੇ।
ਤੁਸੀਂ ਕਹਿਣਾ ਸੀ ਨਾ ਮੈਂ ਸਾਲਾ ਫੁਰਨੇ 'ਚ ਹੀ ਫਸ ਗਿਆ ਕਿ ਫੀਏਟ ਗੱਡੀ ਆ ਗਈ, ਅੱਛਾ ਮੈਂ ਫੁਰਨੇ 'ਚ ਹੀ ਫਸ ਗਿਆ। ਚਲੋ ਕੋਈ ਗੱਲ ਨਹੀਂ ਜੀ, ਪਰਮਾਤਮਾ ਤੁਹਾਡੇ ਨਾਲ ਹੈ, ਪਰਮਾਤਮਾ ਦੀ ਬਖਸ਼ਿਸ਼ ਹੈ।
ਹਾਂ
ਔਰ ਜਿਹੜੀ ਸਾਡੀ ਇਹ ਸੰਗਤ ਹੈ, ਜਿਹੜੀ ਸਾਡੇ ਜਿਹੜਾ ਪਰਿਵਾਰ ਬੈਠਾ ਵੀਡੀਓ ਦੇਖਦਾ ਹੈ, ਸਾਨੂੰ ਇਹਨਾਂ ਦੀ ਬਲੈਸਿੰਗਸ ਹੈ।
ਹਾਂਜੀ ਹਾਂਜੀ
ਮੈਂ ਕੱਲ ਵੀ ਕਿਹਾ ਸੀ ਸਾਡੀ ਗੌਰਮੈਂਟ ਤਾਂ ਇਹੀ ਆ, ਮਿੰਟ ਮਿੰਟ ਤੇ ਗੌਰ ਕਰਦੇ ਆ।
ਹਾਂਜੀ, ਤੇ ਬਹੁਤ ਵਧੀਆ ਇਹਨਾਂ ਨੇ PB32 ਵਾਲਿਆਂ ਨੇ ਕਮਾਲ ਕਰ ਦਿੱਤੀ ਭਈ। ਸਾਰੇ ਪਾਸੇ ਸਾਡੇ ਰਿਸ਼ਤੇਦਾਰਾਂ ਦੇ ਵੀ ਫੋਨ ਆ ਗਏ ਬਾਹਰੋਂ, ਇੰਗਲੈਂਡ ਕੈਨੇਡਾ ਤੇ ਵੀ, ਭਈ ਜਰਾ ਧਿਆਨ ਰੱਖਿਆ ਕਰੋ। ਇਹਨੇ PB32 ਵਾਲਿਆਂ ਨੇ ਸਾਡਾ ਜਿਹੜਾ ਸਮਾਨ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਨਾ, ਬਹੁਤ ਮਿਹਰਬਾਨੀ।
ਸਾਡੇ ਸਤਿਕਾਰਯੋਗ ਹੋ ਜੀ, ਤੁਸੀਂ ਸਾਡੇ ਵੱਡੇ ਆ, ਤੁਹਾਡਾ ਹੱਲ ਹੋ ਗਿਆ, ਤੁਹਾਡੀ ਪਰੇਸ਼ਾਨੀ ਦੂਰ ਹੋ ਗਈ, ਸਾਡੇ ਲਈ ਹੀ ਖੁਸ਼ੀ ਵਾਲੀ ਗੱਲ ਹੈ।
ਠੀਕ।
ਔਰ ਮੈਂ ਇਹ ਸਾਰਾ ਕ੍ਰੈਡਿਟ ਸਾਡੀ ਆਡੀਅੰਸ ਨੂੰ ਦੇਣਾ ਚਾਹੁੰਦਾ, ਸਾਰਾ ਕ੍ਰੈਡਿਟ ਸਾਡੇ ਪਰਿਵਾਰਕ ਮੈਂਬਰਾਂ ਨੂੰ ਦੇਣਾ ਚਾਹੁੰਦਾ। ਆਜੋ, ਕਿਉਂਕਿ ਉਹਨਾਂ ਦੀ ਬਦੌਲਤ ਹੀ ਸਾਨੂੰ ਪਤਾ ਲੱਗ ਸਕਦਾ, ਨਹੀਂ ਤਾਂ ਅਸੀਂ ਕਿਹੜਾ ਕੋਈ ਕਾਲੇ ਇਲਮ ਤੇ PhD ਕਰਦੇ ਆ ਕਿ ਸਾਨੂੰ ਪਤਾ ਲੱਗ ਜਾਂਦਾ ਕਿਹੜਾ ਕਿੱਥੇ ਚਲਾ ਗਿਆ। ਤਾਂ ਇਹ ਸਾਡੇ ਰੱਬ ਰੂਪ ਜਿਹੜੇ ਸਾਡੇ ਪਰਿਵਾਰਕ ਮੈਂਬਰ ਵੀਡੀਓ ਨੂੰ ਦੇਖਦੇ ਆ, ਸ਼ੇਅਰ ਕਰਦੇ ਆ, ਜਿਹੜੇ ਸਾਨੂੰ ਸਲਾਹ ਦਿੰਦੇ ਆ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ, ਅਸੀਂ ਤਾਂ ਉਹਨਾਂ ਦੇ ਅਹਿਸਾਨਮੰਦ ਆ, ਉਹਨਾਂ ਦੇ ਰਿਣੀ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਔਰ ਦੇਖੋ ਤੁਹਾਡੇ ਉਪਰਾਲਾ ਸਦਕਾ ਅੰਕਲ ਜੀ ਖੁਸ਼ ਆ। ਔਰ ਹੋਰ ਵੀ ਜਿਹੜੀਆਂ ਚੋਰੀਆਂ ਚਕਾਰੀਆਂ ਹੁੰਦੀਆਂ, ਤੁਸੀਂ ਉਹਦੀ ਇਨਫੋਰਮੇਸ਼ਨ ਵੀ ਸਾਡੇ ਤੱਕ 15-20 ਮਿੰਟਾਂ ਤੱਕ ਪਹੁੰਚਾ ਦਿੰਦੇ ਆ, ਜਿਹਦੇ ਕਰਕੇ ਸਾਰੇ ਹੀ ਫਿਰ ਇੱਕ ਐਟ the and satisfied ਹੋ ਜਾਂਦੇ ਕਿ ਯਾਰ ਜੇ ਸਾਡੀ ਖਬਰ ਪਈ ਆ ਤਾਂ ਸਾਨੂੰ ਫਾਇਦਾ ਵੀ ਹੋਇਆ। ਔਰ ਇੱਕ ਗੱਲ ਠੋਕ ਕੇ ਕਹਿ ਦਿੰਦੇ ਆ, ਖਬਰ ਦਾ ਅੱਜ ਤੇ 1 ਰੁਪਈਆ ਨਹੀਂ ਲਿਆ। ਔਰ ਮਹਾਰਾਜ ਆਪਣੀ ਇਸੇ ਤਰੀਕੇ ਸਾਡੇ ਤੇ ਬਖਸ਼ਿਸ਼ ਰੱਖਣ, ਸਾਡਾ ਜਿਹੜਾ ਆ ਮਨ ਆ, ਦਿਮਾਗ ਆ, ਇਹ ਸਹੀ ਪਾਸੇ ਲੱਗਿਆ ਰਵੇ। ਅਸੀਂ ਨਾ ਜ਼ਿੰਦਗੀ 'ਚ ਕਦੀ ਕਿਸੇ ਤੋਂ 1 ਰੁਪਈਆ ਲਵਾਂਗੇ, ਖਬਰ ਦਾ ਕਦੇ ਨਹੀਂ ਲਵਾਂਗੇ। ਜਿਹੜੀ ਸਭ ਤੋਂ ਵੱਡੀ ਸੈਟੀਸਫੈਕਸ਼ਨ ਆ ਉਹ ਇਹ ਆ ਕਿ ਜਦ ਅੰਕਲ ਜੀ ਨੇ ਕਿਹਾ ਕਿ 1400 ਰੁਪਈਆ ਮੇਰਾ ਆਪਣਾ ਚੱਲਾ ਸੀ, ਪਰ ਮੈਨੂੰ ਮੇਰਾ ਹੱਕ ਹਲਾਲ ਦਾ ਮਿਲ ਗਿਆ, ਤਾਂ ਸਾਡੇ ਲਈ ਸਭ ਤੋਂ ਵੱਡਾ ਗਹਿਣਾ ਜਾਂ ਕਹਿ ਲਈਏ ਸਾਡੇ ਲਈ ਸਭ ਤੋਂ ਵੱਡਾ ਆਸ਼ੀਰਵਾਦ ਇਹੀ ਆ ਕਿ ਜਦੋਂ ਸਾਡੇ ਨਾਲ ਜੁੜੇ ਹੋਏ ਲੋਕ ਖੁਸ਼ ਹੋ ਜਾਂਦੇ ਆ, ਸਾਨੂੰ ਖੁਸ਼ੀ ਮਿਲ ਜਾਂਦੀ ਆ। ਔਰ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਹਿਣੀ ਚਾਹਾਂਗਾ ਕਿ ਜਿਨ੍ਹਾਂ ਨੇ ਰਿਅਲਾਈਜ਼ ਕੀਤਾ, ਟੋਕੇ ਤੇ ਪੈਸੇ ਦੇ ਕੇ ਗਏ ਆ, ਜੇ ਤਾਂ ਉਹਨਾਂ ਤੋਂ ਸੱਚੀ ਅਣਗਹਿਲੀ ਹੋਈ ਆ ਤਾਂ ਗਾਂਹ ਤੋਂ ਕਦੀ ਇੱਦਾਂ ਅਣਗਹਿਲੀ ਨਾ ਕਰਨ, ਕਿਉਂਕਿ ਤੁਸੀਂ ਇਹਦਾ ਅੰਜਾਮ ਦੇਖ ਲਿਆ, ਕਿਉਂਕਿ ਥਾਂ ਥਾਂ ਤੇ ਕੈਮਰੇ ਆ। ਔਰ ਕਿਹਾ ਜਾਂਦਾ ਕਿ ਚੋਰ ਦੀ ਕੋਈ ਮਾਂ ਨਹੀਂ ਹੁੰਦੀ, ਚੋਰ ਦੇ ਕੋਈ ਪੈਰ ਨਹੀਂ ਹੁੰਦੇ, ਇੱਕ ਦਿਨ ਫੜਿਆ ਹੀ ਜਾਂਦਾ। ਪਰ ਜੇ ਕੋਈ ਜਾਣ ਕੇ ਇੱਦਾਂ ਕਰਦਾ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਕੋਈ ਹੋਰ ਵੀ ਕਿਤੇ ਕਰਦਾ, ਤਾਂ ਉਹ ਵੀ ਇਹ ਗੱਲ ਸੋਚ ਸਮਝ ਕੇ ਚੱਲੇ ਕਿ CCTV ਕੈਮਰੇ ਤੋਂ ਤਾਂ ਤੁਸੀਂ ਬਚ ਸਕਦੇ ਹੋ, ਲੇਕਿਨ ਇੱਕ ਰੱਬ ਨੇ ਵੀ ਕੈਮਰਾ ਲਾਇਆ, ਉਹਨੇ ਪਤਾ ਨਹੀਂ ਤੁਹਾਨੂੰ ਕਿੱਥੇ ਕਲਿੱਕ ਕਰ ਦੇਣਾ, ਕਿੱਥੇ ਤੁਹਾਡੀ ਚੋਰੀ ਫੜੀ ਜਾਣੀ ਆ। ਤਾਂ ਇਸ ਕਰਕੇ ਗਲਤ ਕੰਮ ਨਾ ਕਰੋ, ਕਿਉਂਕਿ ਗਲਤ ਕੰਮ ਦੀ ਐਂਡ ਜਿਹੜਾ ਆ ਉਹ ਬਹੁਤ ਮਾੜਾ ਹੁੰਦਾ। ਇਸ ਕਰਕੇ ਹਮੇਸ਼ਾ ਸੱਚ ਦਾ ਸਾਥ ਦਿਓ, ਤਾਂ ਤੁਹਾਨੂੰ ਪਿਆਰ ਹੀ ਪਿਆਰ ਮਿਲੂਗਾ। ਬਣੇ ਰਹਿਣਾ pb32 nawanshahr ਨਾਲ। ਆਪਣੀ ਛੋਟੀ ਵੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।